Sarbjit sangrurvi ਦੀ ਰਚਨਾ। ਜ਼ਕਰੀਆ ਖਾਨ ਦੀ ਮਾਰੀ ਗਈ ਮੱਤ ਸੀ, ਸਿੱਖਾਂ ਨੂੰ ਮੁਕਾਉਣ ਲਈ ਚੱਕ ਲਈ ਅੱਤ ਸੀ। ਬਾਗੀਆਂ ਦੀ ਕਰੇ ਜਿਹੜਾ ਸੇਵਾ ਸੰਭਾਲ, ਫੜ ਕੇ ਲਿਆਓ ਲਿਆਓ ਆਪਣੇ ਨਾਲ, ਫੜ ਕੇ ਲਿਆਓ ਲਿਆਓ ਆਪਣੇ ਨਾਲ। ਸਿੱਖੀ ਹੈ ਕਮਾਈ ਸਿੱਖਾ ਸਿੱਖੀ ਹੈ ਸ਼ਹੀਦਾਂ ਤੋਂ, ਸਿੱਖੀ ਹੈ ਕਮਾਈ ਸਿੱਖਾ ਸਿੱਖੀ ਜਾਂਬਾਜ਼ ਮੁਰੀਦਾਂ ਤੋਂ। ਜ਼ਕਰੀਆ ਖਾਨ ਦੀ ਮਾਰੀ ਗਈ ਮੱਤ ਸੀ, ਸਿੱਖਾਂ ਨੂੰ ਮੁਕਾਉਣ ਲਈ ਚੱਕ ਲਈ ਅੱਤ ਸੀ, ਸਿੱਖਾਂ ਨੂੰ ਮੁਕਾਉਣ ਲਈ ਚੱਕ।